ਜੀ, ਉਹਦੀ ਅਸੀਂ ਪੁਰਜੋਰ ਜਿਹੜੀ ਉਹ ਨਿੰਦਾ ਕਰਦੇ ਹਾਂ, ਕਿਉਂਕਿ ਸਾਡੇ ਜਿਹੜੇ ਕਿਸਾਨ ਸੀਗੇ, ਸਾਡੇ ਮਜ਼ਦੂਰ ਸੀ, ਸਾਡੇ ਨੌਜਵਾਨ ਬਜ਼ੁਰਗ, ਉਹ ਆਪਣੀਆਂ ਮੰਗਾਂ ਜਿਹੜੀਆਂ ਹੱਕੀ ਮੰਨੇ ਹੋਏ ਨੇ, ਉਹਨਾਂ ਨੂੰ ਮਨਾਉਣ ਵਾਸਤੇ, ਪੂਰੀਆਂ ਕਰਾਉਣ ਵਾਸਤੇ ਗਏ ਹੋਏ ਸੀਗੇ। ਅੱਜ ਅਸੀਂ ਪੁਤਲੇ ਵੀ ਸਾੜ ਰਹੇ ਹਾਂ ਸਮੁੱਚੇ ਭਾਰਤ ਦੇ ਵਿੱਚ। ਆਉਣ ਵਾਲੇ ਜਿਹੜੀ 26 ਤਰੀਕ ਹੈ, ਉਹਦੇ ਵਿੱਚ ਅਸੀਂ ਟਰੈਕਟਰ ਵੀ ਜਿਹੜੇ ਦਿੱਲੀ ਵੱਲ ਮੂੰਹ ਕਰਕੇ ਲਾਉਣ ਜਾ ਰਹੇ ਹਾਂ। ਔਰ ਅਸੀਂ ਡਟੇ ਹਾਂ ਉਹ ਬਾਰਡਰਾਂ ਦੇ ਉੱਤੇ ਤੇ ਡਟੇ ਰਹਿਣਗੇ। ਉਹ ਕਿਸਾਨ ਪਿੱਛੇ ਮੁੜਨ ਵਾਲੇ ਨਹੀਂਗੇ। ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ, ਉਹਨਾਂ ਦੀ ਪਿੱਠ ਤੇ ਖੜਾ ਵਾ।
ਭਾਰਤ ਦੇ ਕਿਸਾਨ ਤੇ ਮਜ਼ਦੂਰ ਨੂੰ ਜਿਹੜਾ ਕਾਰਪੋਰੇਟ ਘਰਾਣੇ ਨੇ ਲੁੱਟ ਲੁੱਟ ਕੇ ਕਬਜ਼ੇ ਵਿੱਚ ਕੀਤਾ, ਉਹਨਾਂ ਤੋਂ ਆਜ਼ਾਦੀ ਦਿਵਾਉਣ ਦਾ ਅਸੀਂ ਇਹ ਸਿਹਰਾ ਫੇਰ ਪੰਜਾਬੀਆਂ ਦੇ ਸਿਰ ਜਾਏਗਾ ਔਰ ਅਸੀਂ ਉਹ ਆਜ਼ਾਦੀ ਦਿਵਾ ਕੇ ਰਹਾਂਗੇ, ਚਾਹੇ ਸਾਨੂੰ ਕਿੰਨੀਆਂ ਵੀ ਉੱਥੇ ਸ਼ਹਾਦਤਾਂ ਦੇਣੀਆਂ ਪੈਣ।
ਕਿਸਾਨਾਂ ਦੇ ਨਾਲ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਜਿਹੜਾ ਤਸ਼ੱਦਦ ਕਿਸਾਨਾਂ ਦੇ ਉੱਤੇ ਕੀਤੀ ਜਾ ਰਹੀ ਹੈ, ਤਾਂ ਬੀਤੇ 2 ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਇੱਕ ਨੌਜਵਾਨ ਦੀ ਜਾਨ ਵੀ ਆ ਜਿਹੜੀ ਜਾਂਦੀ ਹੈ, ਜਿਸ ਤਰੀਕੇ ਨਾਲ ਗੋਲੀ ਲੱਗਦੀ ਹੈ ਉਸ ਨੂੰ, ਉਸ ਤੋਂ ਬਾਅਦ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੇ ਐਕਸ਼ਨ ਦੇ ਜਿਹੜੇ ਐਲਾਨ ਕੀਤੇ ਜਾਂਦੇ ਨੇ ਤੇ ਅੱਜ ਪੰਜਾਬ ਭਰ ਦੇ ਵਿੱਚ ਜੋ ਪੁਤਲਾ ਫੂਕਣ ਦਾ ਜੋ ਕਾਰਜਕ੍ਰਮ ਸੀਗਾ, ਉਹਨਾਂ ਵੱਲੋਂ ਕੀਤਾ ਗਿਆ। ਤਾਂ ਸਾਡੇ ਨਾਲ ਇੱਥੇ ਜਿਹੜੇ ਜ਼ਿਲ੍ਹੇ ਦੇ ਜਿਹੜੇ ਕਿਸਾਨ ਹੈਗੇ ਨੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਵਰਪਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਦਾ ਮਾਹੌਲ ਖਨੌਰੀ ਬਾਰਡਰ ਵਿਖੇ ਤੇ ਜਾਂ ਸ਼ੰਭੂ ਬਾਰਡਰ ਦੀ ਗੱਲ ਕਰ ਲਈਏ, ਪ੍ਰਸ਼ਾਸਨ ਜੋ ਹਰਿਆਣੇ ਦਾ ਉਹਨਾਂ ਵੱਲੋਂ ਸਿਰਜਿਆ ਜਾ ਰਿਹਾ, ਤਾਂ ਕਿਵੇਂ ਵੇਖਦੇ ਹੋ ਉਸ ਨੂੰ?
ਵੇਖੋ ਜੀ, ਉਹਦੀ ਅਸੀਂ ਪੁਰਜੋਰ ਜਿਹੜੀ ਉਹ ਨਿੰਦਾ ਕਰਦੇ ਹਾਂ, ਕਿਉਂਕਿ ਸਾਡੇ ਜਿਹੜੇ ਕਿਸਾਨ ਸੀਗੇ, ਸਾਡੇ ਮਜ਼ਦੂਰ ਸੀ, ਸਾਡੇ ਨੌਜਵਾਨ ਬਜ਼ੁਰਗ, ਉਹ ਆਪਣੀਆਂ ਮੰਗਾਂ ਜਿਹੜੀਆਂ ਹੱਕੀ ਮੰਨੇ ਹੋਏ ਨੇ, ਉਹਨਾਂ ਨੂੰ ਮਨਾਉਣ ਵਾਸਤੇ, ਪੂਰੀਆਂ ਕਰਾਉਣ ਵਾਸਤੇ ਗਏ ਹੋਏ ਸੀਗੇ ਤੇ ਉਹਨਾਂ ਨੇ ਦਿੱਲੀ ਸ਼ਾਂਤਮਈ ਤਰੀਕੇ ਦੇ ਨਾਲ ਬਹਿਣਾ ਸੀਗਾ ਜਾ ਕੇ, ਪਰ ਇਹਨਾਂ ਸਰਕਾਰ ਨੇ ਜਿਹੜਾ ਬਾਰਡਰ ਬਣਾ ਕੇ ਰੱਖ ਦਿੱਤਾ ਉੱਤੇ ਪਾਕਿਸਤਾਨ ਵਾਲਾ, ਚੀਨ ਵਾਲਾ, ਉਹਦੀ ਪੁਰਜੋਰ ਨਿੰਦਾ ਕਰਦੇ ਹਾਂ ਅਸੀਂ। ਬੀਜੇਪੀ ਘਰਾਂ ਦਾ ਘਿਰਾਓ ਵੀ ਕਰ ਰਹੇ ਹਾਂ, ਕੀਤਾ ਸੀਗਾ ਪਿਛਲੇ 3 ਦਿਨਾਂ 'ਚ। ਅੱਜ ਅਸੀਂ ਪੁਤਲੇ ਵੀ ਸਾੜ ਰਹੇ ਹਾਂ ਸਮੁੱਚੇ ਭਾਰਤ ਦੇ ਵਿੱਚ। ਆਉਣ ਵਾਲੇ ਜਿਹੜੀ 26 ਤਰੀਕ ਹੈ, ਉਹਦੇ ਵਿੱਚ ਅਸੀਂ ਟਰੈਕਟਰ ਵੀ ਜਿਹੜੇ ਦਿੱਲੀ ਵੱਲ ਮੂੰਹ ਕਰਕੇ ਲਾਉਣ ਜਾ ਰਹੇ ਹਾਂ। ਇਹਦੀ ਪੁਰਜੋਰ ਅਸੀਂ ਨਿੰਦਾ ਕਰਦੇ ਹਾਂ ਖੱਟਰ ਸਰਕਾਰ ਦੀ, ਜਿਹੜੀ ਇਹਨੇ ਧੱਕੇਸ਼ਾਹੀ ਕੀਤੀ ਆ, ਕਿਉਂਕਿ ਸਾਡੇ ਅਸੀਂ ਕੋਈ ਤੋਪਾਂ ਟੈਂਕਾਂ ਲੈ ਕੇ ਨਹੀਂ ਜਾ ਰਹੇ। ਅਸੀਂ ਤੇ ਝੰਡਿਆਂ ਦੇ ਵਿੱਚ ਡੰਡੇ ਵੀ ਬਿਲਕੁਲ ਮਾੜੇ ਪਾ ਕੇ ਖੜਦੇ ਹਾਂ। ਸਾਡੀ ਕੋਈ ਲੜਨ ਵਾਲੀ ਰਾਜਨੀਤੀ ਨਹੀਂ ਹੁੰਦੀ, ਪਰ ਇਹਨਾਂ ਸਰਕਾਰਾਂ ਨੇ ਉੱਥੇ ਤੋਪਾਂ ਚਲਾਈਆਂ ਨੇ, ਉੱਥੇ ਗੋਲੀਆਂ ਚਲਾਈਆਂ ਸ਼ਰੇਆਮ, ਉੱਥੇ ਅਥਰੂ ਗੈਸ ਸੁੱਟੇ ਗਏ ਆ, ਡਾਂਗਾਂ ਨਾਲ ਕੁੱਟਿਆ ਗਿਆ ਵਾ, ਬੋਰੀਆਂ 'ਚ ਪਾ ਪਾ ਕੇ ਸਾਡੇ ਬਜ਼ੁਰਗਾਂ ਨੌਜਵਾਨਾਂ ਨੂੰ ਲਾਪਤਾ ਕੀਤਾ ਗਿਆ। ਅਜੇ ਤੇ ਸਾਡੇ 5 ਕਿਸਾਨ ਜਿਹੜੇ ਇਹਨਾਂ ਦੀ ਪੁਸ਼ਟੀ ਹੋਈ ਆ, ਬਾਕੀ ਪਤਾ ਨਹੀਂ ਅਜੇ ਕਿੰਨਿਆਂ ਦੀ ਹੋਣੀ ਆ ਤੇ ਕਿੰਨਿਆਂ ਦੀਆਂ ਸ਼ਹੀਦੀਆਂ ਹੋ ਚੁੱਕੀਆਂ ਤੇ ਕਿੰਨਿਆਂ ਦੀਆਂ ਅਗਾਂਹ ਹੋਣੀਆਂ। ਔਰ ਅਸੀਂ ਡਟੇ ਆ ਉਹ ਬਾਰਡਰਾਂ ਦੇ ਉੱਤੇ ਤੇ ਡਟੇ ਰਹਿਣਗੇ। ਉਹ ਕਿਸਾਨ ਪਿੱਛੇ ਮੁੜਨ ਵਾਲੇ ਨਹੀਂਗੇ। ਸੰਯੁਕਤ ਕਿਸਾਨ ਮੋਰਚਾ ਜਿਹੜਾ ਵਾ, ਉਹਨਾਂ ਦੀ ਪਿੱਠ ਤੇ ਖੜਾ ਵਾ।
ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਜੇ ਗੱਲ ਕਰ ਲਈਏ ਤਾਂ ਕਿਸਾਨਾਂ ਵੱਲੋਂ ਖਾਸ ਤੌਰ ਤੇ ਕਿਹਾ ਗਿਆ ਸੀਗਾ ਕਿ ਸੰਯੁਕਤ ਕਿਸਾਨ ਮੋਰਚਾ ਆਪਣੇ ਜਿਹੜੇ ਹੈਗੇ ਨੇ ਅਧਿਕਾਰੀ ਹੈਗੇ ਨੇ, ਜੇ ਕਹਿ ਲਈਏ ਕਿ ਵੱਡੇ ਪ੍ਰਧਾਨ ਹੈਗੇ ਨੇ, ਉਹਨਾਂ ਦੀ ਮੀਟਿੰਗ ਤੋਂ ਬਾਅਦ ਜਿਹੜਾ ਵੱਡਾ ਐਕਸ਼ਨ ਲਏਗਾ। ਤਾਂ ਜਿੱਦਾਂ ਬੀਤੇ ਦਿਨਾਂ ਤੋਂ ਉੱਥੇ ਹਾਲਾਤ ਬਣੇ ਹੋਏ ਨੇ, ਅਥਰੂ ਗੈਸ ਦੇ ਗੋਲੇ, ਗੋਲੀਆਂ ਨਾਲ ਇੱਕ ਨੌਜਵਾਨ ਦੀ ਜਾਨ ਜਾਣੀ, ਕਈ ਨੌਜਵਾਨ ਲਾਪਤਾ ਹੋਣੇ, ਤਾਂ ਉਸ ਤੋਂ ਅਲੱਗਾ ਜੇ ਗੱਲ ਕਰ ਲਈਏ ਗੱਡੀਆਂ ਦੀਆਂ ਭੰਨ ਤੋੜ ਉੱਥੇ ਆਮ ਵੇਖਣ ਨੂੰ ਮਿਲੀਆਂ ਗਈਆਂ, ਇਹ ਸਾਰੀਆਂ ਚੀਜ਼ਾਂ ਨੂੰ ਹੁਣ ਸੰਯੁਕਤ ਕਿਸਾਨ ਮੋਰਚਾ ਕਿਵੇਂ ਵੇਖਦਾ?
ਸੰਯੁਕਤ ਕਿਸਾਨ ਮੋਰਚਾ ਇਹਨਾਂ ਚੀਜ਼ਾਂ ਨੂੰ ਦੇਖ ਕੇ ਬਹੁਤ ਦੁਖੀ ਆ, ਸਰਕਾਰ ਦੀਆਂ ਨੀਤੀਆਂ ਤੋਂ ਬਹੁਤ ਦੁਖੀ ਆ। ਸਰਕਾਰ ਸਾਨੂੰ ਘਰ ਬੈਠਿਆਂ ਨੂੰ ਪਰੇਸ਼ਾਨ ਕਰ ਰਹੀ ਆ ਕਿ ਅਸੀਂ ਜਲਦੀ ਤੋਂ ਜਲਦੀ ਕੋਈ ਵੱਡਾ ਐਕਸ਼ਨ ਲਈਏ ਔਰ ਸੰਯੁਕਤ ਕਿਸਾਨ ਮੋਰਚਾ ਵੱਡਾ ਐਕਸ਼ਨ ਲਏਗਾ। ਮੀਟਿੰਗ ਸਾਡੀਆਂ ਚੱਲ ਰਹੀਆਂ ਨੇ, ਐਲਾਨ ਦੋ ਉਹਨਾਂ ਨੇ ਕਰ ਦਿੱਤੇ ਨੇ। ਜਿਵੇਂ ਜਿਵੇਂ ਸਾਨੂੰ ਹਾਈ ਕਮਾਂਡ ਦਾ ਅੱਗੇ ਆਰਡਰ ਆਏਗਾ, ਉਵੇਂ ਉਵੇਂ ਅੱਗੇ ਚੱਲਦੇ ਰਵਾਂਗੇ। ਪਰ ਭਾਰਤ ਸਰਕਾਰ ਇਹ ਨਾ ਸੋਚੇ ਕਿ ਅਸੀਂ ਇਹਨੂੰ ਹਿੰਦੂ ਸਿੱਖ ਦੀ ਲੜਾਈ ਬਣਾ ਕੇ ਪੰਜਾਬ ਨੂੰ ਪਹਿਲਾਂ ਵਾਂਗੂ 84 ਵਾਲੇ ਮਾਹੌਲ 'ਚ ਲੈ ਆਵਾਂਗੇ। ਇਹ ਨਾ ਸੋਚੇ। ਅਸੀਂ ਸਾਰੇ ਇਹ ਜਿਹੜੇ ਕਿਸਾਨ ਆ ਨਾ, ਕਿਸਾਨ ਪੰਜਾਬ ਦੇ ਵਿੱਚ ਤੇ ਸਿੱਖ ਕਿਸਾਨ ਆ, ਸਿੱਖ ਹਿੰਦੂ ਦੀ ਲੜਾਈ ਬਣਾ ਰਹੀ ਨਾ, ਸਾਨੂੰ ਖਾਲਿਸਤਾਨੀ ਦੱਸ ਰਹੀ ਆ। ਪੂਰੇ ਭਾਰਤ ਦੇ ਵਿੱਚ ਹਿੰਦੂ ਕਿਸਾਨ ਆ। ਅਸੀਂ ਭਾਰਤ ਦੇ ਸਿੱਖਾਂ ਦੀ, ਭਾਰਤ ਦੇ ਕਿਸਾਨਾਂ ਦੀ ਗੱਲ ਕਰ ਰਹੇ ਆ, ਪੂਰੇ ਭਾਰਤ ਦੇ ਕਿਸਾਨਾਂ ਦੀ ਗੱਲ ਕਰ ਰਹੇ ਆ। ਜਦੋਂ ਆਜ਼ਾਦੀ ਦੀਆਂ ਜੰਗਾਂ ਸੀ ਨਾ, ਉਦੋਂ ਪੰਜਾਬੀਆਂ ਨੇ ਅੱਗੇ ਹੋ ਕੇ ਪੂਰੇ ਭਾਰਤ ਨੂੰ ਆਜ਼ਾਦੀ ਦਵਾਈ ਸੀ, ਇਕੱਲੇ ਪੰਜਾਬ ਨੂੰ ਆਜ਼ਾਦੀ ਨਹੀਂ ਸੀ ਮਿਲੀ। ਇਸੇ ਤਰ੍ਹਾਂ ਅਸੀਂ ਭਾਰਤ ਦੇ ਕਿਸਾਨ ਤੇ ਮਜ਼ਦੂਰ ਨੂੰ ਜਿਹੜਾ ਕਾਰਪੋਰੇਟ ਘਰਾਣੇ ਨੇ ਲੁੱਟ ਲੁੱਟ ਕੇ ਕਬਜ਼ੇ ਵਿੱਚ ਕੀਤਾ, ਉਹਨਾਂ ਤੋਂ ਆਜ਼ਾਦੀ ਦਿਵਾਉਣ ਦਾ ਅਸੀਂ ਇਹ ਸਿਹਰਾ ਫੇਰ ਪੰਜਾਬੀਆਂ ਦੇ ਸਿਰ ਜਾਏਗਾ ਔਰ ਅਸੀਂ ਉਹ ਆਜ਼ਾਦੀ ਦਵਾ ਕੇ ਰਹਾਂਗੇ, ਚਾਹੇ ਸਾਨੂੰ ਕਿੰਨੀਆਂ ਵੀ ਉੱਥੇ ਸ਼ਹਾਦਤਾਂ ਦੇਣੀਆਂ ਪੈਣ। ਸਾਡਾ ਇੱਕ ਵੀਰ ਗਿਆ ਏ, ਪਰ ਸਾਨੂੰ ਸ਼ੱਕ ਆ ਸਾਡੇ 5-7 ਵੀਰ ਇਹਨਾਂ ਨੇ ਮਰਡਰ ਉਹਨਾਂ ਦਾ ਕਰ ਦਿੱਤਾ ਔਰ ਉਹਨਾਂ ਨੂੰ ਉੱਥੇ ਚੁੱਕ ਕੇ ਲੈ ਗਏ ਆ। ਪੰਜਾਬ ਸਰਕਾਰ ਨੂੰ ਵੀ ਇਹ ਬੇਨਤੀ ਆ ਕਿ ਇਹਦੀ ਗਹਿਰਾਈ ਦੇ ਨਾਲ ਜਾਂਚ ਕਰਕੇ ਭਾਰਤ ਸਰਕਾਰ ਦੇ ਗ੍ਰਹਿ ਮੰਤਰੀ, ਹਰਿਆਣਾ ਸਰਕਾਰ ਦੇ ਗ੍ਰਹਿ ਮੰਤਰੀ ਦੇ ਮੁੱਖ ਮੰਤਰੀ ਦੇ ਉੱਪਰ ਤੇ ਮੌਕੇ ਦਾ ਜਿਹੜਾ ਆਫੀਸਰ ਉਹਦੇ ਉੱਪਰ 302 ਦੀ ਧਾਰਾ ਲਾ ਕੇ ਪਰਚਾ ਦਰਜ ਕਰੇ ਔਰ ਇਹ ਸਰਕਾਰ ਦੇ ਖਿਲਾਫ ਕਾਰਵਾਈ ਕਰੇ। ਅੱਜ ਪੰਜਾਬ ਦਾ ਮੁੱਖ ਮੰਤਰੀ ਦੇ ਅੱਜ ਇੱਕ ਪ੍ਰੀਖਿਆ ਦੀ ਘੜੀ ਆ ਕਿ ਉਹਨੇ ਪੰਜਾਬ ਦੇ ਨਾਲ ਖੜਨਾ ਕਿ ਸੈਂਟਰ ਦੇ ਨਾਲ ਖੜਨਾ।
ਕਿਉਂਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰ ਲਈਏ ਤਾਂ ਉਹਨਾਂ ਵੱਲੋਂ ਸਵੇਰੇ ਐਲਾਨ ਵੀ ਕਰ ਦਿੱਤਾ ਗਿਆ ਕਿ 1 ਕਰੋੜ ਰੁਪਈਆ ਜਿਸ ਕਿਸਾਨ ਵੀਰ ਦੀ ਸ਼ਹਾਦਤ ਹੋਈ ਆ ਉਸਦੇ ਛੋਟੀ ਭੈਣ ਨੂੰ ਨੌਕਰੀ ਤੇ ਨਾਲ ਜਿਹੜੇ ਹਰਿਆਣਾ ਸਰਕਾਰ ਆ ਉਹਨਾਂ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਵੀ ਜਿਹੜਾ ਪੰਜਾਬ ਸਰਕਾਰ ਕਰੇਗੀ।
ਪੰਜਾਬ ਸਰਕਾਰ ਦੀ ਬਹੁਤ ਬਹੁਤ ਮਿਹਰਬਾਨੀ, ਉਹਨੇ 1 ਕਰੋੜ ਰੁਪਈਆ ਘੋਸ਼ਿਤ ਕੀਤੀ ਹੈ ਰਾਸ਼ੀ। ਪਰ ਅਸੀਂ ਕਹਿੰਦੇ ਆ ਕਿ ਸਾਡੇ ਜਿਹੜੇ ਭਰਾ ਉੱਥੇ ਮਰ ਕਿਉਂ ਰਹੇ ਆ? ਸ਼ਾਂਤਮਈ ਜਾ ਰਹੇ ਆ, ਉਹ ਕੋਈ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਖੜੇ ਕਿ ਪਾਕਿਸਤਾਨ ਇੱਕ ਹੱਦਬੰਦੀ ਹੋਈ ਪਾਕਿਸਤਾਨ ਦੀ, ਉਹ ਪੰਜਾਬ ਦੇ ਬਾਰਡਰ ਤੇ ਆ ਔਰ ਪੰਜਾਬ ਯੂਨੀਅਨ ਦੇ ਵਿੱਚ ਆ। ਭਾਰਤ ਸਾਡੀ ਭਾਰਤ ਦੀ ਦਿੱਲੀ ਰਾਜਧਾਨੀ ਆ, ਦਿੱਲੀ ਰਾਜਧਾਨੀ ਜਾਣ ਵਾਸਤੇ ਖੜੇ ਆ। ਪੰਜਾਬ ਸਰਕਾਰ ਨੂੰ ਇਹ ਵੀ ਚਾਹੀਦਾ ਕਿ ਉਹਨਾਂ ਅਫਸਰਾਂ ਨੂੰ ਉੱਥੇ ਸਾਡੀ ਪ੍ਰੋਟੈਕਸ਼ਨ ਵਾਸਤੇ, ਅਸੀਂ ਬਾਰਡਰ ਤੇ ਖੜੇ, ਸਾਡੀ ਪ੍ਰੋਟੈਕਸ਼ਨ ਵਾਸਤੇ ਉੱਥੇ ਪੁਲਿਸ ਖੜੀ ਹੋਵੇ ਪੰਜਾਬ ਦੀ। ਉਹਨਾਂ ਨੂੰ ਚੈਲੰਜ ਕਰੇ ਕਿ ਜੇ ਤੁਸੀਂ ਅੱਗੇ ਆਏ ਤੇ ਅਸੀਂ ਤੁਹਾਡੇ ਉੱਪਰ ਕਾਰਵਾਈ ਕਰਾਂਗੇ। ਸਾਡੇ ਤੋਂ ਪਹਿਲਾਂ ਪੰਜਾਬ ਦੀ ਰਾਖੀ ਕਰਨਾ ਪੰਜਾਬ ਦੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਆ। ਪੰਜਾਬ ਦੀ ਪੁਲਿਸ ਨੂੰ ਉੱਥੇ ਖੜਾ ਕਰੇ, ਫਿਰ ਸਾਨੂੰ ਪੰਜਾਬ ਦੇ ਉੱਪਰ, ਸਰਕਾਰ ਦੇ ਉੱਪਰ ਵਿਸ਼ਵਾਸ ਹੋਗਾ। ਸਾਨੂੰ ਇਹ ਵੀ ਸ਼ੱਕ ਹੈ ਕਿ ਪੰਜਾਬ ਸਰਕਾਰ ਫੰਡ ਤੇ ਰਿਲੀਜ਼ ਕਰ ਰਹੀ ਆ, ਪਰ ਮੰਨ ਸੈਂਟਰ ਗਵਰਨਮੈਂਟ ਦੀ ਰਹੀ ਆ। ਇਹ ਪੰਜਾਬ ਵਾਸਤੇ ਪ੍ਰੀਖਿਆ ਦੀ ਘੜੀ ਆ।
ਨਾਲ ਖਾਸ ਤੌਰ ਉੱਤੇ ਤੁਹਾਨੂੰ ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਕਿਸਾਨ ਉੱਥੇ ਬੈਠੇ ਨੇ, ਨਾਲ ਦੀ ਨਾਲ ਹਰਿਆਣਾ ਦੇ ਕਿਸਾਨ ਵੀ ਉੱਥੇ ਆਏ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਹਾਲਾਤ ਹਰਿਆਣੇ ਦੇ ਵਿੱਚ ਹਰਿਆਣਾ ਸਰਕਾਰ ਨੇ ਕੀਤੇ ਨੇ, ਜਿੰਨੇ ਵੀ ਕਿਸਾਨ ਆਏ ਨੇ ਤਾਂ ਉਹਨਾਂ ਨੂੰ ਟਰੇਸ ਕਰ ਕਰਕੇ ਉਹਨਾਂ ਦੇ ਘਰ ਸੰਮਣ ਤੱਕ ਪਹੁੰਚਾਏ ਜਾ ਰਹੇ ਨੇ, ਘਰਦਿਆਂ ਨੂੰ ਵੀ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪਰ ਮਨਸ਼ਾ ਕੀ ਜਾਪਦੀ ਆ ਕਿ ਮੋਦੀ ਸਰਕਾਰ, ਕਿਉਂਕਿ ਮੱਥਾ ਤਾਂ ਮੋਦੀ ਸਰਕਾਰ ਨਾਲ ਕੇਂਦਰ ਦੇ ਨਾਲ ਸੀ, ਦਿੱਲੀ ਦੇ ਨਾਲ ਸੀ, ਹਰਿਆਣਾ ਦੇ ਵਿੱਚ ਮੰਨ ਲੈਂਦੇ ਕਿ ਬੀਜੇਪੀ ਦੀ ਸਰਕਾਰ ਆ, ਪਰ ਹਰਿਆਣਾ ਦੇ ਨਾਲ ਹਰਿਆਣਾ ਦੀ ਸਰਕਾਰ ਇਸ ਤਰੀਕੇ ਦਾ ਵਤੀਰਾ ਕਰੇ ਕਿ ਇਹ ਕਿਸਾਨਾਂ ਨੂੰ ਕਿਵੇਂ ਲੱਗਦਾ ਇਹ ਚੀਜ਼ ਦਾ ਕਿ ਕਿਉਂਕਿ ਜੋ ਹਾਲਾਤ ਉੱਥੇ ਬਣੇ ਹੋਏ ਨੇ?
ਦੇਖੋ, ਇਹ ਤੇ ਤਾਨਾਸ਼ਾਹੀ ਰਾਜ ਵਾਲੀ ਗੱਲ ਆ। ਖੱਟੜ ਜਿਹੜਾ ਵਾ ਉਹ ਸਾਰੀ ਹੀ ਮੋਦੀ ਦੇ ਬੀਜੇਪੀ ਦੀ ਸਰਕਾਰ ਆ ਔਰ ਮੋਦੀ ਦੀ ਗੱਲ ਮੰਨ ਰਿਹਾ, ਉਹ ਸੈਂਟਰ ਦੀ ਹੈਲਪ ਕਰ ਰਿਹਾ, ਜੋ ਕਿ ਉਹਨੇ ਵੋਟਾਂ ਹਰਿਆਣੇ ਤੋਂ ਲਈਆਂ। ਹਰਿਆਣੇ ਦੀ ਜਿਹੜੀ ਪਬਲਿਕ ਆ ਉਹ ਸਾਡੇ ਨਾਲ ਆ, ਹਰਿਆਣਾ ਸਾਡਾ ਛੋਟਾ ਭਰਾ, ਹਰਿਆਣੇ ਦੀ ਪਬਲਿਕ ਸਾਡੇ ਨਾਲ ਆ, ਹਰਿਆਣੇ ਦੇ ਕਿਸਾਨ ਮਜ਼ਦੂਰ ਸਾਡੇ ਨਾਲ ਆ। ਜਿਵੇਂ ਤੁਸੀਂ ਦੱਸਿਆ ਔਰ ਸਾਨੂੰ ਵੀ ਪਤਾ ਕਿ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਉੱਪਰ ਫੋਰਸਾਂ ਲਾ ਦਿੱਤੀਆਂ ਗਈਆਂ ਨੇ। ਜ਼ਿਆਦਾਤਰ ਹਰਿਆਣੇ ਦੀ ਪੁਲਿਸ ਦੇ ਕੋਲ ਕੰਟਰੋਲ ਨਹੀਂ ਆ, ਪੁਲਿਸ ਤੇ ਵੀ ਇਹਨਾਂ ਨੂੰ ਯਕੀਨ ਨਹੀਂ ਰਿਹਾ। ਹਰਿਆਣੇ ਦੇ ਉੱਪਰ ਇਹਨਾਂ ਨੇ ਬਾਹਰੋਂ ਲਿਆ ਕੇ ਸੀਆਰਪੀਐਫ ਵਗੈਰਾ ਵਗੈਰਾ ਸਾਰੀਆਂ ਪੈਰਾਮਿਲਟਰੀ ਲਾਈਆਂ ਨੇ ਔਰ ਇਹ ਬਹੁਤ ਜ਼ਿਆਦਾ ਐਮਰਜੈਂਸੀ ਵਾਲੇ ਹਾਲਾਤ ਸਰਕਾਰ ਪੇਸ਼ ਕਰ ਰਹੀ ਆ, 84 ਵਾਲੇ ਹਾਲਾਤ ਬਣਾ ਰਹੀ ਆ, ਜੋ ਕਿ ਬਿਲਕੁਲ ਨਿੰਦਨਯੋਗ ਆ, ਬਿਲਕੁਲ ਮੰਦਭਾਗੀ ਘਟਨਾ ਵਾ। ਇਹਦੇ ਮੰਦਭਾਗੇ ਕੰਮ ਸਰਕਾਰ ਕਰ ਰਹੀ ਆ। ਮੈਂ ਸਮਝਦਾ ਕਿ ਸਰਕਾਰ ਨੂੰ ਆਪਣੀ ਜਿਹੜੀ ਮੱਥੇ ਤੋਂ ਪੱਟੀ ਇਹ ਲਾਹੁਣੀ ਚਾਹੀਦੀ ਆ, ਆਮ ਪਬਲਿਕ ਦੀ, ਲੋਕਾਂ ਦੀ ਜਿਹੜੀ ਗੱਲ ਉਹ ਸੁਣਨੀ ਚਾਹੀਦੀ ਆ। ਇਹ ਸਰਕਾਰਾਂ ਅਹਿਮਦ ਸ਼ਾਹ ਅਬਦਾਲੀ ਵਰਗੇ ਨਹੀਂ ਰਹੇ, ਵੱਡੇ ਵੱਡੇ ਅੰਗਰੇਜ਼ ਵੀ ਨਹੀਂ ਰਹੇ, ਉਹਨਾਂ ਵੀ ਸਾਡੇ ਤੇ ਬਹੁਤ ਅਤਿਆਚਾਰ ਕੀਤਾ ਸੀ ਤੇ ਇਹ ਵੀ ਨਹੀਂ ਰਹਿਣਗੇ। ਪਰ ਪੰਜਾਬੀਆਂ ਨੇ ਪਹਿਲਾਂ ਵੀ ਆਜ਼ਾਦੀ ਦੀ ਨੀਂਹ ਪੰਜਾਬ ਤੋਂ ਸ਼ੁਰੂ ਹੋਈ ਸੀ ਤੇ ਅਸੀਂ ਆਜ਼ਾਦੀ ਦਵਾਈ ਸੀ ਪੰਜਾਬ ਨੂੰ, ਪਾਕਿਸਤਾਨ ਨੂੰ ਆਜ਼ਾਦੀ ਦਵਾਈ ਸੀ ਪੰਜਾਬੀਆਂ ਨੇ ਅੱਗੇ ਮੋਹਰੇ ਲਾ ਕੇ। ਤੇ ਹੁਣ ਵੀ ਇਹ ਜਿਹੜੇ ਕਾਲੇ ਅੰਗਰੇਜ਼ ਆ, ਇਹਨਾਂ ਤੋਂ ਆਜ਼ਾਦੀ ਪੰਜਾਬੀ ਹੀ ਦਿਵਾਉਣਗੇ, ਪੂਰੇ ਭਾਰਤ ਨੂੰ ਇਹਨਾਂ ਤੋਂ ਆਜ਼ਾਦ ਕਰਾ ਕੇ ਹੀ ਦਮ ਲਵਾਂਗੇ।
ਤਾਂ ਅਗਲਾ ਕੀ ਹੋਰ ਐਕਸ਼ਨ ਕੀ ਰਹੇਗਾ, ਕਿਉਂਕਿ ਉੱਥੇ ਜੇ ਹਾਲਾਤਾਂ ਦੀ ਗੱਲ ਕਰ ਲਈਏ, ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਦਿਨੋਂ ਦਿਨ।
ਵੇਖੋ ਜੀ, ਹਾਲਾਤ ਜਿਹੜੇ ਨੇ ਉਹ ਬਹੁਤ ਤਣਾਅਪੂਰਨ ਨੇ ਉੱਥੇ ਬਣੇ ਪਏ ਨੇ ਤੇ ਉਹਨਾਂ ਨੇ ਆਗੂਆਂ ਨੇ ਉੱਥੋਂ ਵਾਲਿਆਂ ਨੇ ਐਲਾਨ ਵੀ ਕੀਤਾ ਇਸ ਗੱਲ ਦਾ ਵੀ ਅਸੀਂ ਜਿਹੜਾ 2 ਦਿਨ ਠਹਿਰ ਕੇ ਦਿੱਲੀ ਵੱਲ ਨੂੰ ਫੇਰ ਕੂਚ ਕਰਾਂਗੇ। ਪਰ ਸਾਡੇ ਵੱਲੋਂ ਜਿਹੜਾ ਐਸਕੇਐਮ ਵੱਲੋਂ ਪ੍ਰੋਗਰਾਮ ਆ, ਅਸੀਂ 26 ਤਰੀਕ ਨੂੰ ਜਿਹੜਾ ਵਾ ਉਹ ਅਸੀਂ ਟਰੈਕਟਰਾਂ ਦੇ ਮੂੰਹ ਜਿਹੜੇ ਆ ਦਿੱਲੀ ਵੱਲ ਨੂੰ ਕਰਕੇ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਵਾ ਉਹ ਰੋਡਾਂ ਦੇ ਉੱਤੇ ਜਿਹੜਾ ਵਾ ਉਹ ਲਿਆ ਰਹੇ ਆ। ਉਦੋਂ ਅੱਗੇ ਜਿਹੜਾ ਵਾ ਉਹ ਅਸੀਂ ਦਿੱਲੀ ਜਾਣ ਦਾ ਪ੍ਰੋਗਰਾਮ ਜਿਹੜਾ ਵਾ ਉਹ ਬਣਾਉਣ ਵੀ ਜਾ ਰਹੇ ਹਾਂ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਕਿਸਾਨ ਤੇ ਉਹਨਾਂ ਵੱਲੋਂ ਜਿਹੜਾ ਸਾਫ਼ ਤੌਰ ਤੇ ਉੱਤੇ ਜਿਸ ਤਰੀਕੇ ਦਾ ਵਤੀਰਾ ਜੋ ਹਰਿਆਣਾ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ, ਤਾਂ ਉਸੇ ਤਰੀਕੇ ਦੇ ਨਾਲ ਜੇਕਰ ਗੱਲ ਕਰ ਲਈਏ ਤਾਂ ਇਹਨਾਂ ਵੱਲੋਂ ਵੀ ਜਿਹੜਾ ਐਕਸ਼ਨ ਜੋ ਲਿੱਤਾ ਜਾਏਗਾ ਹਰਿਆਣਾ ਸਰਕਾਰ ਤੇ ਤੇ ਮੋਦੀ ਸਰਕਾਰ ਦੇ ਖਿਲਾਫ, ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕਿ ਸੰਯੁਕਤ ਕਿਸਾਨ ਮੋਰਚਾ ਵੀ ਦਿੱਲੀ ਜਾਣ ਲਈ ਤਿਆਰ ਬਰ ਤਿਆਰ ਰਹੇ, ਕਿਉਂਕਿ 26 ਤਰੀਕ ਨੂੰ ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਟਰੈਕਟਰ ਦੇ ਮੂੰਹ ਜਿਹੜੇ ਦਿੱਲੀ ਵੱਲ ਨੂੰ ਕਰਕੇ ਖਿਲਾਰਨੇ, ਤਾਂ ਹੋ ਸਕਦਾ ਕਿ ਵੱਡਾ ਐਕਸ਼ਨ ਜੋ ਹੈ ਹੁਣ ਸੰਯੁਕਤ ਕਿਸਾਨ ਮੋਰਚਾ ਵੀ ਲੈਂਦਾ ਹੋਇਆ ਦਿਖਾਈ ਦੇਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।